ਦੇਖੋ ਜੀ, ਇਹ ਵਿਸ਼ੇਸ਼ ਫਲੈਗ ਮਾਰਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਜੋ ਆਪਣਾ ਯਾਦਵ ਸਾਹਿਬ ਦੇ ਵਿਸ਼ੇਸ਼ ਹੁਕਮ ਅਨੁਸਾਰ ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਮ ਮੀਰ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਵਿਸ਼ੇਸ਼ ਸਪੈਸ਼ਲ ਮਾਰਚ ਜਿਹੜਾ ਹੈ, ਫਲੈਸ਼ ਮਾਰਚ ਕੱਢਿਆ ਜਾ ਰਿਹਾ, ਤਾਂ ਜੋ ਆਮ ਨਾਗਰਿਕਾਂ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਬਣੀ ਰਹੇ। ਤੇ ਆਪਣਾ ਮੈਸੇਜ ਇਹੀ ਹੈ ਕਿ ਜਿਹੜਾ ਆਪਣੀ ਬਟਾਲਾ ਪੁਲਿਸ ਆ, ਹਰ ਵੇਲੇ ਆਮ ਨਾਗਰਿਕਾਂ ਦੀ ਸੁਰੱਖਿਆ ਵਾਸਤੇ ਹਾਜ਼ਰ ਆ।
ਸਰ, ਸ਼ਰਾਰਤੀ ਤੱਤਾਂ ਨੂੰ ਕੀ ਕਹਿਣਾ ਚਾਹੁੰਦੇ?
ਸ਼ਰਾਰਤੀ ਅਨਸਰਾਂ ਵਾਸਤੇ ਸਾਡੀ ਇਹੋ ਅਪੀਲ ਹੈ ਕਿ ਤੁਸੀਂ ਚੇਤਾਵਨੀ ਸਕਦਾ ਕਿ ਆਪਣਾ ਏਰੀਆ ਛੱਡ ਜਾਣ ਤੇ ਆਮ ਚੰਗੇ ਨਾਗਰਿਕ ਬਣ ਕੇ ਸਮਾਜ 'ਚ ਵਿਚਰਨ।
ਡਿਪਟੀ ਸਾਹਿਬ, ਦੋ ਘਟਨਾਵਾਂ ਹੋਈਆਂ, ਘਰ 'ਚ ਵੜ ਕੇ ਗੁੰਡਿਆਂ ਵੱਲੋਂ ਕਤਲ ਕੀਤੇ ਗਏ ਆ।
ਉਹ ਜੀ ਦੇਖੋ ਜੀ, ਆਪਣਾ ਡਿਪਾਰਟਮੈਂਟ ਪੰਜਾਬ ਆਪਣੀ ਹੈ, ਪੁਲਿਸ ਬੜੀ ਪ੍ਰੋਫੈਸ਼ਨਲ ਹੈਗੀ ਹੈ, ਹਰ ਤਰੀਕੇ ਨਾਲ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜੇ ਵੀ ਦੋਸ਼ੀ ਹੋਣਗੇ, ਉਹਨਾਂ ਨੂੰ ਆਪਾਂ ਜਲਦੀ ਫੜ ਕੇ ਉਹਨਾਂ ਨੂੰ ਅੰਦਰ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਪੂਰੇ ਪੂਰੇ ਸ਼ਹਿਰ ਦਾ ਰਾਉਂਡ ਲਗਾਇਆ ਗਿਆ ਜੀ?
ਹਾਂ, ਬਿਲਕੁਲ, ਪੂਰੇ ਸ਼ਹਿਰ ਦਾ ਰਾਉਂਡ ਲਗਾ ਰਹੇ ਹਾਂ ਜੀ। ਸਾਡੀਆਂ ਡੇ ਨਾਈਟ ਵੀ ਪੈਟਰੋਲਿੰਗ ਨਾਕਾ ਪਾਰਟੀ ਜਿਹੜੀ ਆ ਕੀਤੀ ਜਾ ਰਹੀ ਹੈ। ਈਵਨ ਪੂਰੇ ਡਿਸਟ੍ਰਿਕਟ ਦੇ ਵਿੱਚ ਵੀ ਆਪਣਾ ਸ਼੍ਰੀ ਹਰਗੋਬਿੰਦਪੁਰ, ਡੇਰਾ ਬਾਬਾ ਨਾਨਕ, ਕਾਦੀਆਂ, ਫਤਿਹਗੜ੍ਹ ਚੂੜੀਆਂ, ਸਾਰੇ ਵਿਸ਼ੇਸ਼ ਨਾਕਾਬੰਦੀ ਕੀਤੀ ਜਾ ਰਹੀ ਹੈ।
ਲੱਗਦਾ ਨਹੀਂ ਨਾਕਿਆਂ ਤੇ ਜਿਹੜੀ ਉਹ ਚਲਾਨ ਤੋਂ ਜ਼ਿਆਦਾ ਚੈਕਿੰਗ ਵੱਲ ਜ਼ੋਰ ਦੇਣਾ ਚਾਹੀਦਾ?
ਬਿਲਕੁਲ ਜੀ, ਬਿਲਕੁਲ, ਚਲਾਨ ਵੀ ਜ਼ਰੂਰੀ ਨੇ। ਜਿਹੜੇ ਬੰਦੇ ਦੇ ਜੇ ਆਪਣੇ ਨਹੀਂ ਪੇਪਰ ਪੂਰੇ ਹੈਗੇ ਤਾਂ ਚਲਾਨ ਵੀ ਬਣਦਾ ਹੀ ਹੈ ਜੀ, ਜੋ ਜੋ ਨਾਰਮਸ ਹੈਗੇ, ਗੌਰਮੈਂਟ ਦੇ ਹੁਕਮ ਨੇ। ਤੇ ਬਾਕੀ ਚੈਕਿੰਗ ਵਿਸ਼ੇਸ਼ ਚੱਲਦੀ ਹੈ ਜੀ।
ਸਰ, ਕਿੰਨੇ ਮੁਲਾਜ਼ਮ ਹੈ ਤੇ ਕਿੰਨੇ ਆਫੀਸਰ ਹੈ ਨਾਲ ਤੁਹਾਡੇ?
ਸਾਡੇ ਕੋਲ ਲਗਭਗ 70 ਮੁਲਾਜ਼ਮ ਜਿਹੜੇ ਜੀ ਫਲੈਗ ਮਾਰਚ ਕੱਢ ਰਹੇ ਆਪਾਂ।